ਪੰਜ ਮਿੰਟ, ਦੋ ਮਿੰਟ, ਉਹ ਹੈਗਾ ਦੋ ਮਿੰਟ
ਫੋਟੋ ਕਰ ਲਈਏ।
ਖੁੱਲਾ ਕਰੋ। ਆ ਗਿਆ ਸਾਹਮਣੇ।
ਓਏ ਸੋਨੂੰ ਕੀ ਹੋਇਆ ਏ? ਓਏ ਨਹੀਂ ਨਹੀਂ, ਮਾਈਕ ਔਨ ਕਰੋ, ਮਾਈਕ।
ਚਲੋ ਜੀ।
ਸਰਦਾਰ sukhbir singh badal ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਬਾਦਲ ਜੀ ਜਿੰਦਾਬਾਦ। sukhbir badal ਜੀ ਜਿੰਦਾਬਾਦ।
ਵੀਰ ਜੀ, ਗੱਲ ਹੈ ਆ ਦੇਖੋ, ਇਹ ਆਪ- ਤੁਸੀਂ ਕੀ ਸਵਾਰਿਆ ਸੀ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹਾਂ, ਇੱਕ ਮਿੰਟ ਲਖਵਿੰਦਰ, ਹਾਲ ਬਾਜ਼ਾਰ ਐਸੋਸੀਏਸ਼ਨ ਦੇ ਪ੍ਰਧਾਨ ਲਖਵਿੰਦਰ ਸਿੰਘ ਊਜਾ ਜੀ ਦੋ ਮਿੰਟ ਆਪਣੀ ਗੱਲ ਦੱਸਣਗੇ ਸਾਰੀ।
ਮੈਂ ਕਿਹਾ ਜੀ, ਜੋ ਜੋ ਇਹ ਬਣਿਆ ਹੋਇਆ ਹੈ, ਅੱਜ ਇਹਨੂੰ ਉਜਾੜਨ ਦੇ ਉੱਤੇ ਲੱਕ ਬੰਨਿਆ ਹੋਇਆ ਵੈ। ਕੋਈ ਇਹਦੀ ਹੈ ਨਹੀਂ ਕਿ ਇਹਨੂੰ ਮੇਨਟੇਨੈਂਸ ਜ਼ੀਰੋ ਹੈ। ਰਾਤ ਦੇ ਵਕਤ ਸ਼ਾਇਦ ਹੀ ਕੋਈ ਅਸੀਂ ਲਾਈਟ ਜਗਦੀ ਹੋਈ ਦੇਖੀਏ। ਨਾ ਸ- ਇੱਥੇ ਕੋਈ ਮੇਨਟੇਨੈਂਸ ਹੈ, ਨਾ ਕੋਈ ਇਹਦੀ ਮੇਨਟੇਨੈਂਸ ਹੈ। ਅਸੀਂ ਦਸ ਵਾਰੀ ਕੰਪਲੇਂਟ ਲਿਖਾਈ ਹੈ, ਉਹ ਕਹਿੰਦੇ ਜੀ ਹੈਰੀਟੇਜ ਦਾ ਹੈ, ਉਹ ਕਹਿੰਦੇ ਜੀ ਇਹ ਕਾਰਪੋਰੇਸ਼ਨ ਦਾ ਹੈ। ਔਰ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਗਈ ਇਹਦੀ। ਪਲੱਸ ਇੱਥੇ ਜੋ ਪਾਰਕਿੰਗ ਦਾ ਇੰਨਾ ਬੁਰਾ ਹਾਲ ਹੈ, ਅਸੀਂ
ਸਾਰਾ ਆਪਣੇ ਟਾਈਮ ਤੇ ਬਣਾਇਆ।
ਸਰ, ਜੋ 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 ਕਰ ਗਏ, ਜੋ ਜੋ ਕਰ ਗਏ ਉੱਥੇ ਹੀ ਰੁਕਿਆ ਹੋਇਆ ਵੈ।
ਜਨਰਲ ਸੈਕਟਰੀ ਸਾਹਿਬ, ਇੱਕ ਮਿੰਟ, ਜਨਰਲ
ਅਸੀਂ ਤੇ ਕਹਿੰਦੇ ਆ ਕਿ ਸਾਡਾ ਸ਼ਹਿਰ ਅੰਮ੍ਰਿਤਸਰ ਐਸੇ ਹੈਰੀਟੇਜ ਕਰਕੇ ਹੀ ਰੋਟੀ ਖਾ ਰਿਹਾ ਵੈ। ਪਲੀਜ਼ ਉਹਨੂੰ ਦੁਬਾਰਾ ਰਿਵਾਈਵ ਤੇ ਕਰੋ, ਉਹਨੂੰ ਦੁਬਾਰਾ ਇੰਨਾ ਰਿਵਾਈਵ ਕਰੋ ਕਿ ਅਸੀਂ ਲੋਕ ਅਸੀਂ ਸਰਵਾਈਵ ਕਰ ਸਕੀਏ। ਅੰਮ੍ਰਿਤਸਰ ਦੇ ਵਿੱਚ ਕੋਈ ਇੰਡਸਟਰੀ ਨਹੀਂ ਹੈਗੀ। ਸਾਡੇ ਲੋਕਾਂ ਦਾ ਸਭ ਤੋਂ ਜ਼ਿਆਦਾ ਜਿਹੜਾ ਰੋਜ਼ਗਾਰ ਹੈ, ਟੂਰਿਜ਼ਮ ਹੈ, ਔਰ ਟੂਰਿਜ਼ਮ ਜਿੱਥੇ ਖਲੋਤਾ ਹੈ ਉੱਥੇ ਹੀ ਰਹਿ ਗਿਆ। ਇਹਦੇ ਵਾਸਤੇ ਅਸੀਂ ਸਾਰੀ ਜਿਹੜੀ ਹਾਲ ਬਾਜ਼ਾਰ ਨਹੀਂ, ਮੈਂ ਕਹਾਂਗਾ ਸਾਰਾ ਵਪਾਰੀ ਵਰਗ, ਇਹ ਇੱਕ ਰਿਕੁਐਸਟ ਹੈ ਕਿ ਇਹ ਚੀਜ਼ਾਂ ਨੂੰ ਦੁਬਾਰਾ ਆ ਕੇ ਸੰਭਾਲਿਆ ਜਾਵੇ।
ਬੋਲੇ ਸੋ ਨਿਹਾਲ।
ਇੱਕ ਮਿੰਟ ਲਈ ਜਨਰਲ ਸੈਕਟਰੀ ਸਾਹਿਬ, ਇੱਕ ਮਿੰਟ ਲਈ।
ਮੇਰਾ ਮੈਂ ਇੱਕ ਮਿੰਟ,
ਇੱਕ ਮਿੰਟ ਬਾਦਲ ਸਾਹਿਬ।
ਆ ਜਿਹੜਾ ਮੈਨੂੰ ਯਾਦ ਹੈ, ਜਦੋਂ ਮੈਂ ਪਹਿਲੇ ਸੀ ਇੱਥੇ ਆਇਆ, ਬਹੁਤ ਬੁਰਾ ਹਾਲ ਹੁੰਦਾ ਸੀ ਇੱਥੇ। ਫਿਰ ਆ ਸਾਰੇ ਏਰੀਏ ਨੂੰ ਡਿਵੈਲਪ ਕਰਨ ਦਾ ਮੈਂ ਪਲਾਨ ਬਣਾਇਆ ਤੇ ਆ ਸਾਰਾ ਕੁਝ ਉਦੋਂ ਅਸੀਂ ਸੈੱਟ ਕੀਤਾ ਸੀ। ਪਰ ਮੈਂ ਬੜਾ ਦੁੱਖ ਨਾਲ ਮੈਨੂੰ ਹੁੰਦਾ ਜਦੋਂ ਮੈਂ ਆਉਣਾ ਇੱਥੇ ਕਿ ਚੀਜ਼ਾਂ ਬਿਹਤਰੀ ਹੋਣ ਦੇ ਬਜਾਏ ਡਿਟੀਰੀਏਟ ਹੋ ਗਈਆਂ। ਮੇਰਾ ਤਾਂ ਸੁਪਨਾ ਸੀ, ਜੇ ਪ੍ਰਮਾਤਮਾ ਮਿਹਰ ਕਰਦਾ, ਜਿਵੇਂ ਹੈਰੀਟੇਜ ਸਟਰੀਟ ਬਣੀ ਹੈ, ਪੂਰੀ ਵਾਲਡ ਸਿਟੀ ਅੰਮ੍ਰਿਤਸਰ ਦੀ ਗੁਰੂ ਨਗਰੀ ਉਹ ਜਿਹਾ ਬਣਾਉਣਾ। ਦੇਖੋ, ਜਿੰਨਾ ਆਪਾਂ ਇੱਥੇ ਸੇਵਾ ਕਰਾਂਗੇ ਇਸ ਪਵਿੱਤਰ ਨਗਰੀ ਦੀ, ਓਨਾ ਹੀ ਪ੍ਰਮਾਤਮਾ ਦਾ ਆਸ਼ੀਰਵਾਦ ਰਹੂਗਾ। ਮੈਂ ਤਾਂ ਇੰਨਾ ਕਹਿਣਾ, ਪ੍ਰਮਾਤਮਾ ਜਦੋਂ ਵੀ ਸਾਨੂੰ ਮੌਕਾ ਦੇਊਗਾ, ਤੁਸੀਂ ਦੇਖੋਗੇ ਕਿਵੇਂ ਇਸ ਇਸ ਸ਼ਹਿਰ ਨੂੰ ਇੰਨਾ ਖੂਬਸੂਰਤ ਬਣਾਉਂਦੇ, ਕਿਉਂਕਿ ਆਪਣਾ ਸਾਰੀ ਸਾਰਿਆਂ ਨੂੰ ਮਿਲਦਾ ਹੀ ਸਾਰਾ ਕੁਝ ਇੱਥੋਂ ਹੈ, ਇਸ ਸ਼ਹਿਰ ਤੋਂ।
ਹਾਂ
ਪਰ ਮੈਨੂੰ ਦੁੱਖ ਹੈ ਕਿ ਇਸ ਸ਼ਹਿਰ ਦਾ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਨੇ, ਤਾਂ ਪੰਜ ਸਾਲ ਕੀਤਾ ਹੀ ਕੀਤਾ, ਆ ਝਾੜੂ ਵਾਲਿਆਂ ਨੇ ਤਾਂ ਜਮਾਂ ਹੀ ਬਰਬਾਦ ਕਰ ਦਿੱਤਾ।
ਬਾਦਲ ਸਾਹਿਬ, ਤਿੰਨ ਦਿਨਾਂ ਤੋਂ ਕੋਈ ਬੰਦਾ ਖੁਸ਼ ਵੀ ਨਜ਼ਰ ਆਇਆ?
ਮੈਨੂੰ ਨਹੀਂ ਲੱਗਦਾ। ਅੱਜ ਤੁਸੀਂ ਜਿੱਥੇ ਵੀ ਚਲੇ ਜਾਓ, ਆ ਸਾਰੀ ਹਾਲ ਬਾਰ ਦੀ ਆ ਸਾਰੇ ਵਪਾਰੀ ਬੈਠੇ ਆ। ਆ ਜਿਹੜਾ ਹਾਲ ਬਾਜ਼ਾਰ ਆ, ਜਮਾਂ ਦਿਲ ਹੈ ਅੰਮ੍ਰਿਤਸਰ ਦਾ। ਤੁਸੀਂ ਦੇਖੋ ਹਨੇਰਾ ਕਿੰਨਾ ਹੋਇਆ ਪਿਆ, ਕੋਈ ਲਾਈਟ ਨਹੀਂ ਜਗ ਰਿਹਾ। ਆ ਦੇਖੋ ਇੱਕ ਲਾਈਟ, ਜਿਹੜੀਆਂ ਲਾਈਟਾਂ ਅਸੀਂ ਨਵੀਆਂ ਆ ਸਾਹਮਣੇ ਆ ਜੀ।
ਨਵੀਆਂ ਲੋਈਆਂ ਸੀ ਤੁਸੀਂ
ਲੱਖਾਂ ਰੁਪਈਏ ਦੀਆਂ ਲਾਈਟਾਂ।
ਮੈਂ ਪੰਜਾਬ ਨੂੰ ਬਚਾਉਣਾ ਕਿਉਂ ਚਾਹਣਾ, ਆ ਗੱਲਾਂ ਕਰਕੇ। ਆਹ ਦੇਖੋ, ਲਾਈਟਾਂ ਅਸੀਂ ਲਾਈਆਂ, ਲਾਈਟਾਂ ਬੰਦ ਹੋਈ ਪਈਆਂ, ਸਾਰਾ ਕੁਝ ਬੰਦ।
ਰਿਮਾਈਂਡਰ ਭੇਜ ਚੁੱਕਾ ਪੰਦਰਾਂ ਪੰਦਰਾਂ ਵਾਰੀ, ਪੰਦਰਾਂ ਪੰਦਰਾਂ ਵਾਰੀ ਰਿਮਾਈਂਡਰ ਭੇਜ
ਇਹ ਜਨਰਲ ਸੈਕਟਰੀ ਸਾਹਿਬ, ਇੱਕ ਮਿੰਟ, thanks ਕਰਨਗੇ।
ਹੂੰ।
ਚੁੱਕਾ ਲਿਖਤ।
ਗੋਲੀਆਂ ਬਹੁਤ ਚੱਲ ਰਹੀਆਂ ਜੀ, ਫਰੋਤੀਆਂ ਮੰਗੀਆਂ ਜਾ
ਬਾਦਲ ਸਾਹਿਬ, ਇੱਕ ਮਿੰਟ। ਮੈਂ ਬਾਦਲ ਸਾਹਿਬ ਦਾ ਇੱਥੇ ਆਉਣ ਤੇ ਦਿਲੋਂ ਧੰਨਵਾਦ ਕਰਦਾ ਸਾਰੇ ਹਾਲ ਬਾਜ਼ਾਰ ਵੱਲੋਂ ਔਰ ਦਿਲ ਦੀਆਂ ਗਹਿਰਾਈਆਂ ਤੋਂ। ਇਹਨਾਂ ਨਾਲ ਸ਼ੁਭ ਚਿੰਤਕ ਹੋਣ ਦੇ ਕਾਰਨ ਸਾਰਾ ਬਾਜ਼ਾਰ ਸ਼ੁਭ ਚਿੰਤਕ ਆ। ਬਾਦਲ ਸਾਹਿਬ, ਆਪ ਆਗੇ ਬੜੋ, ਹਮ ਤੁਹਾਰੇ ਸਾਥ ਹੈ।
ਬੋਲੇ ਸੋ।
ਬਾਦਲ।